ਹਾਂਜੀ, ਅੱਜ ਵਾਲੇ ਜਿਹੜੇ ਸੂਟਾਂ ਦੀ ਕਲੈਕਸ਼ਨ ਹੋਏਗੀ, ਬਹੁਤ ਹੀ ਪਿਆਰੀ ਪਾਰਟੀ ਵੇਅਰ ਸੂਟ ਲੈ ਕੇ ਆਂਦੇ ਨੇ। ਇਹ ਜਿਹੜਾ ਫੈਬਰਿਕ ਹੋਏਗਾ, ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ। ਫੁੱਲ ਇਸ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਇਸ ਦੇ ਨਾਲ ਬਾਟਮ ਹੋਏਗੀ, ਨਾਲ ਪਲੇਨ ਹੋਏਗੀ ਕਰੇਪ ਸਿਲਕ ਦੀ। ਕਲਰ ਆਪਸ਼ਨ ਬਹੁਤ ਹੀ ਪਿਆਰੇ ਹੋਣਗੇ ਇਹਨਾਂ ਦੇ ਵਿੱਚ। ਅਗਲਾ ਜਿਹੜਾ ਸੂਟ ਹੋਏਗਾ, ਮਾਲ ਚੰਦੇਰੀ ਸਿਲਕ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਬਹੁਤ ਹੀ ਸੋਹਣੇ ਸੂਟ ਰੈਡੀ ਕੀਤੇ ਗਏ ਨੇ। ਅਗਲਾ ਫੈਬਰਿਕ ਹੋਏਗਾ, ਉਹ ਵੀ ਤੁਹਾਨੂੰ ਮਾਲ ਚੰਦੇਰੀ ਸਿਲਕ ਦੇ ਵਿੱਚ ਸੂਟ ਮਿਲ ਜਾਏਗਾ। ਐਮਬ੍ਰੋਇਡਰੀ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਲਾਈਟ ਜਿਹੇ ਕਲਰ ਇਹਨਾਂ ਦੇ ਵਿੱਚ ਐਡ ਕੀਤੇ ਹੋਏ ਨੇ। ਜੇਕਰ ਕੋਈ ਵੀ ਸੂਟ ਤੁਸੀਂ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਅਗਲਾ ਇਹ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਰੇਪ ਦਾ ਸੂਟ ਮਿਲੇਗਾ। ਫੁੱਲ ਹੈਵੀ ਇਸ ਦੇ ਉੱਪਰ ਵੀ ਐਮਬ੍ਰੋਇਡਰੀ ਵਰਕ ਕੀਤਾ ਗਿਆ। ਪ੍ਰਾਈਸ ਇਹਨਾਂ ਸੂਟਾਂ ਦਾ ਵੀ ਪਰ ਮੀਟਰ ਦੇ ਹਿਸਾਬ ਦੇ ਨਾਲ ਮੈਂਸ਼ਨ ਕੀਤਾ ਗਿਆ। ਅਗਲਾ ਸੂਟ ਹੋਏਗਾ, ਪਿਓਰ ਚਨੌਨ ਦਾ ਫੈਬਰਿਕ ਹੋਏਗਾ। ਇਸ ਦੇ ਉੱਪਰ ਪ੍ਰੋਪਰ ਹੈਂਡ ਵਰਕ ਦਾ ਹੀ ਕੰਮ ਕੀਤਾ ਹੋਇਆ। ਹੈਵੀ ਸੂਟ ਰੈਡੀ ਕੀਤੇ ਗਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਅਗਲਾ ਸੂਟ ਹੋਏਗਾ, ਪਿਓਰ ਕਾਟਨ ਦੇ ਵਿੱਚ ਸੂਟ ਹੋਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਪ੍ਰਾਈਸ ਉੱਪਰ ਪਰ ਮੀਟਰ ਦੇ ਅਕੋਰਡਿੰਗ ਲੱਗਾ ਹੋਇਆ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਇਸ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।